ਸਤਿ ਸ਼੍ਰੀ ਅਕਾਲ ਦੋਸਤੋ, ਆ ਜਿਹੜਾ ਵੀਡੀਓ ਨਾਲ ਚਲਾ ਰਹੇ ਹਾਂ, ਇਹ ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਿਹਾ ਹੈ ਤੇ ਹੈਦਰਾਬਾਦ ਦੀ ਘਟਨਾ ਦੇ ਨਾਲ ਜੋੜ ਕੇ ਇਸ ਵੀਡੀਓ ਨੂੰ ਲਗਾਤਾਰ ਲੋਕ ਦੁੱਖ ਵੀ ਜਤਾ ਰਹੇ ਨੇ ਤੇ ਇਸ ਹਾਥੀ ਦੇ ਸੰਘਰਸ਼ ਨੂੰ ਲੈ ਕੇ ਹਾਲਾਂਕਿ ਕਿਤੇ ਨਾ ਕਿਤੇ ਜੇ ਦੇਖਿਆ ਤਾਂ ਸਰਕਾਰਾਂ ਤੇ ਪੋਲੀਟੀਕਲ ਸਿਸਟਮ ਤੇ ਗੁੱਸਾ ਵੀ ਕੱਢ ਰਹੇ ਨੇ। ਖੈਰ, ਜਿਹੜੀ ਹੈਦਰਾਬਾਦ ਦੀ ਘਟਨਾ ਹੈ, ਉਹ 'ਚ ਜ਼ਾਹਿਰ ਸੀ ਗੱਲ ਹੈ ਕਿ ਜਿਸ ਤਰ੍ਹਾਂ ਦੇ ਨਾਲ ਜੰਗਲ ਉਜਾੜਿਆ ਜਾ ਰਿਹਾ ਸੀਗਾ, ਸੁਪਰੀਮ ਕੋਰਟ ਨੇ ਰੋਕ ਲਗਾਤੀ ਆ ਹੁਣ ਉਹਦੇ ਤੇ, ਤੇ ਲੋਕਾਂ ਦੀ ਸਖਤ ਪ੍ਰਤੀਕਿਰਿਆ ਇੰਨੀ ਹੀ ਚਾਹੀਦੀ ਸੀ। ਪਰ ਇਸ ਵੀਡੀਓ ਨੂੰ ਲੈ ਕੇ ਸੱਚਾਈ ਜਾਣਨ ਦੀ ਥੋੜੀ ਜਿਹੀ ਲੋੜ ਹੈ, ਕਿਉਂਕਿ ਲੋਕਾਂ ਨੂੰ ਬੇਹੱਦ ਭਾਵੁਕ ਕਰਦਾ ਇਹ ਵੀਡੀਓ, ਜਿੱਥੇ ਇੱਕ ਹਾਥੀ ਦੇ ਸੰਘਰਸ਼ ਨੂੰ ਦਿਖਾ ਰਿਹਾ ਤੇ ਦੂਜੇ ਪਾਸੇ ਇਹ ਵੀ ਹੈ ਕਿ ਜੰਗਲ ਨੂੰ ਬਚਾਉਣ ਦੇ ਵਾਸਤੇ ਇਨਸਾਨਾਂ ਦੇ ਸਾਹਮਣੇ ਆਖਰ ਜਾਨਵਰ ਕਿਤੇ ਨਾ ਕਿਤੇ ਜ਼ਿਆਦਾ ਜਾਗਰੂਕ ਨਜ਼ਰ ਪੈਂਦੇ ਨੇ। ਪਰ ਇਹ ਵੀਡੀਓ ਦੀ ਸੱਚਾਈ ਹੈ ਕੀ ਹੈ? ਕਿਉਂਕਿ ਤਿੰਨ ਪਾਰਟ ਦੇ ਵਿੱਚ ਚੱਲਦਾ ਇਹ ਵੀਡੀਓ, ਜੇ ਤੁਸੀਂ ਬੜੀ ਗੰਭੀਰਤਾ ਦੇ ਨਾਲ ਦੇਖੋ ਤਾਂ ਜਿਹੜੀ ਫੋਰੈਸਟ ਦੀ ਟੀਮ ਲੈ ਕੇ ਜਾ ਰਹੀ ਹੈ, ਉਹ ਹੈ ਕੇਰਲ ਦੀ, ਘਟਨਾ ਹੈਦਰਾਬਾਦ ਦੀ ਹੈ। ਤੀਸਰਾ ਵੀਡੀਓ ਹੈ ਜਿਹੜਾ, ਇਹ ਸ਼੍ਰੀਲੰਕਾ ਸਾਈਡ ਦਾ ਦੱਸਿਆ ਜਾ ਰਿਹਾ, ਜਿੱਥੇ ਕਿ ਆਖਰਕਾਰ ਇੱਕ ਜਿਹੜਾ ਸੈਂਡ ਮਾਫੀਆ ਦੀ ਗੱਲ ਕਰੀਏ ਤਾਂ ਉੱਥੇ ਹਾਥੀ ਉਹਦੇ ਉੱਤੇ ਹਮਲਾ ਕਰ ਦਿੰਦਾ ਹੈ, ਉਸ ਜਗ੍ਹਾ ਨੂੰ ਬੁਲਡੋਜ਼ਰ ਨੂੰ ਉੱਥੋਂ ਪਲਟਾ ਦਿੰਦਾ ਹੈ। ਦੂਜੇ ਪਾਸੇ ਜਿਹੜੇ ਹਾਥੀ ਦੇ ਸੱਟ ਲੱਗੀ ਹੋਈ ਹੈ, ਉਹ ਐਕਚੁਅਲ 'ਚ ਸੱਟ ਨਹੀਂ ਕਹਿੰਦੇ ਲੱਗੀ ਹੋਈ, ਉਹ ਜਨਮ ਤੋਂ ਹੀ ਹਥਨੀ ਹੈ ਜਿਹੜੀ, ਉਹਦੇ ਸਿਰ ਦੇ ਉੱਤੇ ਸੁਰਾਖ ਹੈਗਾ। ਤੀਸਰਾ ਵੀਡੀਓ ਹੋਰ ਜਗ੍ਹਾ ਦਾ, ਜਿੱਥੇ ਹਾਥੀ ਨੂੰ ਨੁਕਸਾਨ ਹੁੰਦਾ ਤੇ ਉੱਥੋਂ ਬਾਅਦ ਫੋਰੈਸਟ ਦੀਆਂ ਟੀਮਾਂ ਲੈ ਕੇ ਜਾਂਦੀਆਂ ਨੇ। ਅਲੱਗ-ਅਲੱਗ ਵੈਬਸਾਈਟ ਨੇ ਇਹਦੇ ਤੇ ਸਰਵੇਖਣ ਕਰਿਆ। ਨਿਊਜ਼ ਚੈਕਰ ਦੀ ਮੈਂ ਜਾਣਕਾਰੀ ਪੜ੍ਹ ਰਿਹਾ, ਜਿਹ 'ਚ ਉਹ ਲਿਖ ਰਹੇ ਨੇ ਕਿ 5 ਅਪ੍ਰੈਲ 2025 ਨੂੰ ਐਕਸਪੋਜ਼ ਦੇ ਉੱਤੇ ਵੀਡੀਓ ਕਲਿੱਪ ਸ਼ੇਅਰ ਕੀਤਾ ਜਾਂਦਾ, ਜਿਹਦੇ ਵਿੱਚ ਹਾਥੀ ਨੂੰ ਜੰਗਲ ਦੀ ਜ਼ਮੀਨ ਦੇ ਨਾਲ ਜ਼ਮੀਨ ਤੇ ਪੜਿਆ ਨਜ਼ਰ ਆ ਰਿਹਾ ਤੇ ਕਲਿੱਪ ਦੇ ਵਿੱਚ ਅੱਗੇ ਨਜ਼ਰ ਆਉਂਦਾ ਕਿ ਬੁਲਡੋਜ਼ਰ ਹਾਥੀ ਨੂੰ ਧੱਕਾ ਲਗਾ ਰਿਹਾ ਹੈਗਾ। ਪੋਸਟ ਕੈਪਸ਼ਨ ਦੇ ਵਿੱਚ ਲਿਖਿਆ ਸੀ ਕਿ ਜਿਵੇਂ ਲੋਕ ਆਪਦੀ ਨਾਰਾਜ਼ਗੀ ਜ਼ਾਹਰ ਕਰਦੇ ਨੇਗੇ। ਉਦੋਂ ਬਾਅਦ ਕਹਿੰਦੇ ਹੈਦਰਾਬਾਦ ਵਿਸ਼ਵ ਵਿਦਿਆਲਿਆ ਦੇ ਕੋਲੇ ਜਿਹੜਾ ਕਾਂਚਾ ਗਚੀਬੋਵਲੀ ਦੇ 400 ਏਕੜ ਦਾ ਇਹ ਜੰਗਲ, ਜਿਹਨੂੰ ਕਿ ਲਗਾਤਾਰ ਸਰਕਾਰ ਦੇ ਵੱਲੋਂ IT park ਨੂੰ ਦੀ ਯੋਜਨਾ ਦੇ ਤਹਿਤ ਉਸ ਨੂੰ ਜਗ੍ਹਾ ਨੂੰ ਖਾਲੀ ਕਰਾਇਆ ਜਾ ਰਿਹਾ ਸੀਗਾ, ਉਹਦੇ ਤੇ ਬਹੁਤ ਵੱਡਾ ਪ੍ਰੋਟੈਸਟ ਹੋਇਆ। ਖੈਰ, ਸਾਡੇ ਸਾਹਮਣੇ ਹੈ, ਮਾਨਯੋਗ ਸੁਪਰੀਮ ਕੋਰਟ ਨੇ ਉਹਦੇ ਤੇ ਰੋਕ ਲਾਤੀ ਹੈ। ਪਰ ਜਿਹੜਾ ਇਹ ਵੀਡੀਓ ਜਾਰੀ ਹੋਇਆ, ਉਹਦੇ ਵਿੱਚ ਜਦੋਂ ਕਹਿੰਦੇ ਕਿ ਅਸੀਂ ਫੈਕਟ ਚੈੱਕ ਕਰਿਆ ਤਾਂ ਫੈਕਟ ਚੈੱਕ ਦੇ ਵਿੱਚ ਸਾਹਮਣੇ ਆਉਂਦਾ ਹੈ ਕਿ ਹੈਦਰਾਬਾਦ ਦੇ ਜੰਗਲਾਂ ਦੇ ਵਿੱਚ ਬੁਲਡੋਜ਼ਰ ਦੇ ਹਾਥੀ ਤੇ ਹਮਲਾ ਕੀਤੇ ਜਾਣ ਦਾ ਦਾਅਵਾ, ਵੀਡੀਓ ਦੀ ਜਦੋਂ ਪੜਤਾਲ ਕੀਤੀ ਗਈ ਤਾਂ ਕੀ ਫਰੇਮਸ ਨੂੰ ਜਦੋਂ, ਯਾਨੀ ਕਿ ਗੂਗਲ ਤੇ ਜਿਹੜੇ, ਚਾਹੇ ਗੂਗਲ ਲੈਂਸ 'ਚ ਤੁਸੀਂ ਇਹਨੂੰ ਸਕੈਨ ਕਰ ਲਓ, ਚਾਹੇ ਕੀ ਫਰੇਮਸ ਨੂੰ ਸਰਚ ਕਰ ਲਓ, ਤਾਂ ਵੀਡੀਓ ਦਾ ਜਿਹੜਾ ਲੰਬਾ ਵਰਜ਼ਨ, ਯਾਨੀ ਕਿ ਫੁੱਲ ਡਿਟੇਲ ਦੇ ਵਿੱਚ ਵੀਡੀਓ ਹੈ ਜਿਹੜਾ, ਉਹ 2 ਅਗਸਤ 2018 ਦਾ ਇੱਕ ਅਕਾਊਂਟ ਦਾ ਨਿਕਲ ਰਿਹਾ ਹੈਗਾ YouTube channel ਦੇ ਉੱਤੇ। 13 ਮਿੰਟ ਦਾ ਪੂਰਾ ਵੀਡੀਓ ਹੈ, ਜਿਹਦੇ ਵਿੱਚ ਹਾਥੀ ਨੇ ਤਸਕਰ ਦੇ ਉੱਤੇ ਹਮਲਾ ਕੀਤਾ ਸੀ ਤੇ ਕੈਪਸ਼ਨ ਦੇ ਨਾਲ ਅਪਲੋਡ ਕੀਤਾ ਗਿਆ। ਵੀਡੀਓ ਦਾ ਵਿਵਰਨ ਨੂੰ ਇਸੇ ਜਿਹੜਾ ਕਿ ਸ਼੍ਰੀਲੰਕਾ ਦੇ ਹੋਰੋਪਾਥਾਨਾ ਦੇ ਵਿੱਚ ਦਾ ਦੱਸਿਆ ਜਾ ਰਿਹਾ ਹੈ। ਉਦੋਂ ਬਾਅਦ ਗੱਲ ਇਹ ਹੈ ਵੀ ਬਹੁਤ ਸਾਰੀ ਸਾਈਟਸ ਨੇ ਇਸ ਨੂੰ ਲੈ ਕੇ ਜਾਣਕਾਰੀ ਸਾਂਝੀ ਕਰੀ ਹੈ ਕਿ ਵੀਡੀਓ ਅਲੱਗ-ਅਲੱਗ ਨੇ। ਇਹਦੇ 'ਚ ਕੋਈ ਦੋ ਰਾਏ ਨਹੀਂ ਕਿ ਲੋਕਾਂ ਦਾ ਬੇਹੱਦ ਗੁੱਸਾ ਜਿਹੜਾ ਭੜਕਿਆ ਇਸ ਜੰਗਲ ਦੀ ਕਟਾਈ ਨੂੰ ਲੈ ਕੇ, ਪਰ ਇਸ ਤਰ੍ਹਾਂ ਦੇ ਭਰਾਮਕ ਵੀਡੀਓ ਨੇ ਜਿਹੜੇ, ਉਹ ਆਖਰ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਹੁਣ ਵਾਇਰਲ ਹੋ ਰਹੇ ਨੇ। ਅਸੀਂ ਵੀ ਪੋਸਟ ਕਰਿਆ ਸੀ ਕੁਝ ਸਮਾਂ ਪਹਿਲਾਂ, ਕਿਉਂਕਿ ਜਦੋਂ ਜਿਸ ਤਰ੍ਹਾਂ ਦੇ ਨਾਲ ਵੀਡੀਓ ਇੰਨੀ ਤੇਜ਼ੀ ਦੇ ਨਾਲ ਵਾਇਰਲ ਹੋਇਆ, ਖੈਰ ਇਹਦਾ ਮਕਸਦ ਜੇ ਕਿਹਾ ਜਾਵੇ, ਹਰੇਕ ਫੇਕ ਵੀਡੀਓ ਦਾ ਮਕਸਦ ਜਿਵੇਂ ਕਹਿੰਦੇ ਹੁੰਦੇ ਆ, ਕਈ ਵਾਰ ਬੁਰਾਈ 'ਚ ਵੀ ਚੰਗਾਈ ਹੁੰਦੀ ਹੈ। ਇਸ ਵੀਡੀਓ ਦੇ ਮਕਸਦ ਦੇ ਨਾਲ ਜੇਕਰ ਦੇਖਿਆ ਜਾਵੇ, ਚਾਹੇ ਜਾਨਵਰਾਂ ਦੇ ਪ੍ਰੇਮ ਨੂੰ ਲੈ ਕੇ ਤੇ ਦੂਜੇ ਪਾਸੇ ਜੰਗਲਾਂ ਦੇ ਨਾਲ ਲੋਕਾਂ ਦੇ ਆਖਰ ਇੰਟੈਂਸ਼ਨ ਜਿਹੜੀ ਇਸ ਵੀਡੀਓ ਦੀ ਕਿਤੇ ਨਾ ਕਿਤੇ ਦੇਖੀਏ ਕਿ ਲੋਕ ਜੰਗਲਾਂ ਨੂੰ ਬਚਾਉਣ ਦੇ ਵਾਸਤੇ ਪਹਿਲੀ ਵਾਰ ਹੋਇਆ ਉਹ ਐਡੇ ਵੱਡੇ ਤੌਰ ਦੇ ਉੱਤੇ ਨਿਕਲ ਕੇ ਸਾਹਮਣੇ ਆਏ ਨੇ। ਪੁਰਾਣੇ ਬਾਹਰਲੇ ਦੇਸ਼ਾਂ ਦੇ ਤਾਂ ਹੈਗੇ ਨੇ, ਪਰ ਸਾਡੇ ਉਰੇ ਦੀ ਜੇ ਦੇਖਿਆ ਜਾਵੇ ਤਾਂ ਮਕਸਦ ਕਹਿ ਸਕਦੇ ਹਾਂ ਵੀ ਕਿਤੇ ਨਾ ਕਿਤੇ ਬਿਲਕੁਲ ਠੀਕ ਹੈ। ਬਾਕੀ ਜਿਸ ਤਰ੍ਹਾਂ ਦੇ ਨਾਲ ਲੋਕ ਇਸ ਨੂੰ ਵੀਡੀਓ ਨੂੰ ਦੇਖ ਕੇ ਭਾਵੁਕ ਹੁੰਦੇ ਨੇ, ਉਹ ਜ਼ਰੂਰ ਸੋਚਣ ਵਾਲਾ ਹੈ ਕਿ ਇਹ ਵੀਡੀਓ ਪੂਰੀ ਤਰ੍ਹਾਂ ਦੇ ਨਾਲ ਫੇਕ ਆ, ਗਲਤ ਬਣਾਇਆ ਗਿਆ ਹੈ, ਕਿਉਂਕਿ ਮੌਕਾ ਇਸ ਤਰ੍ਹਾਂ ਦਾ ਸੀਗਾ ਜਦੋਂ ਇਹ ਵੀਡੀਓ ਸਾਹਮਣੇ ਆਇਆ, ਉਦੋਂ ਬਾਅਦ ਲਾਜ਼ਮੀ ਜਿਹੀ ਗੱਲ ਸੀ ਕਿ ਵੀਡੀਓ ਦਾ ਵਾਇਰਲ ਵੀ ਹੋਣਾ ਤੇ ਲੋਕਾਂ ਦਾ ਜਿਹੜਾ ਸਿਆਸੀ ਤੌਰ ਤੇ ਸਰਕਾਰਾਂ ਦੇ ਉੱਤੇ ਜਿਹੜਾ ਗੁੱਸਾ ਹੈ, ਉਹ ਠੀਕ ਹੈ ਕਿ ਉਹ ਇਸੇ ਤਰ੍ਹਾਂ ਦੇ ਨਾਲ ਬਣਿਆ ਹੋਣਾ ਚਾਹੀਦਾ, ਤਾਂ ਕਿ ਅਜਿਹੀਆਂ ਜਦੋਂ ਮਾੜੀਆਂ ਕਰਤੂਤਾਂ ਕਈ ਵਾਰ ਦੇਖਣ ਨੂੰ ਮਿਲਦੀਆਂ ਨੇ ਕਿ ਇੱਕ ਪੂਰੇ ਪਰਿਵਾਰ ਨੂੰ ਉਜਾੜਿਆ ਜਾ ਰਿਹਾ ਹੈ, ਤਾਂ ਉਹਦੇ ਲਈ ਲੋਕਾਂ ਦਾ ਗੁੱਸਾ ਜ਼ਰੂਰ ਹੋਣਾ ਚਾਹੀਦਾ ਤਾਂ ਕਿ ਅਜਿਹੇ ਫੈਸਲੇ ਨੇ ਪਲਟਣ। ਹਾਲਾਂਕਿ ਮਾਣਯੋਗ ਅਦਾਲਤ ਨੇ ਇਹਦੇ ਤੇ ਰੋਕ ਲਾਤੀ ਹੈ।